ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਸਾਰੇ ਹੀ ਇੱਜ਼ਤ ਕਰਨ, ਤੁਹਾਡੀ ਸਮਾਜ ਦੇ ਵਿੱਚ ਇੱਜ਼ਤ ਬਣ ਜਾਵੇ, ਤੁਸੀਂ ਆਪਣੇ ਪ੍ਰਭੂ ਪਰਮਾਤਮਾ ਜੀ ਦੇ ਅੱਗੇ ਜਿਹੜੀ ਵੀ ਕੋਈ ਅਰਦਾਸ ਕਰੋ ਉਹੀ ਕਬੂਲ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੀ ਅਰਦਾਸ ਜਲਦੀ ਹੀ ਕਬੂਲ ਕਰ ਲੈਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਇੱਜ਼ਤ ਹੋਵੇ, ਤੁਹਾਡਾ ਵੀ ਸਤਿਕਾਰ ਹੋਵੇ, ਪਰ ਤੁਹਾਡਾ ਸਤਿਕਾਰ ਨਹੀਂ ਹੋ ਰਿਹਾ, ਕੋਈ ਤੁਹਾਡਾ ਸਤਿਕਾਰ ਨਹੀਂ ਕਰਦਾ, ਤੇ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ ਜੀ, ਕਿਉਂਕਿ ਇਹਨਾਂ ਗੱਲਾਂ ਨੂੰ ਜੇ ਤੁਸੀਂ ਅਪਣਾ ਲਵੋਗੇ ਤੇ ਤੁਹਾਡੀ ਇੱਜ਼ਤ ਤੇ ਤੁਹਾਡਾ ਸਤਿਕਾਰ ਹੋਣਾ ਪੱਕਾ ਹੋ ਜਾਵੇਗਾ। ਆਮ ਕਰਕੇ ਇਹ ਸਵਾਲ ਹੁੰਦੇ ਹਨ। ਇੱਕ ਗੱਲ ਪੱਲੇ ਬੰਨ੍ਹ ਲੈਣਾ ਕਿ ਜਿਹੜਾ ਕੋਈ ਕਿਸੇ ਦੀ ਇੱਜ਼ਤ ਕਰਦਾ ਹੈ ਉਹਦੀ ਹੀ ਇੱਜ਼ਤ ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਪੈਸੇ ਕਰਕੇ ਹੀ ਇੱਜ਼ਤ ਹੁੰਦੀ ਹੈ। ਜਿਹੜੇ ਬੰਦੇ ਕੋਲ ਪੈਸਾ ਹੁੰਦਾ ਹੈ ਉਹਦੇ ਸਾਰਾ ਹੀ ਸਤਿਕਾਰ ਕਰਦੇ ਹਨ। ਇੱਦਾਂ ਦੀ ਗੱਲ ਨਹੀਂ ਹੁੰਦੀ। ਉਹ ਚੀਜ਼ਾਂ ਇਹੋ ਜਿਹੀਆਂ ਹਨ, ਜੇ ਆਪਾਂ ਕਰ ਲਈਏ ਤੇ ਆਪਣਾ ਵੀ ਸਤਿਕਾਰ ਵੱਧ ਜਾਂਦਾ ਹੈ। ਅੱਜ ਮੈਂ ਤੁਹਾਨੂੰ 7 ਗੱਲਾਂ ਬਾਰੇ ਦੱਸਾਂਗੀ ਸਾਧ ਸੰਗਤ ਜੀ, ਜਿਨ੍ਹਾਂ ਦੇ ਨਾਲ ਬੰਦੇ ਦੀ ਇੱਜ਼ਤ ਜਿਹੜੀ ਹੈ ਉਹ ਮਾਣ ਸਨਮਾਨ ਹੋਵੇਗਾ, ਉਹ ਵੱਧ ਜਾਵੇਗਾ। ਆਓ ਜੀ ਆਪਾਂ ਜਾਣਦੇ ਹਾਂ ਉਹਨਾਂ 7 ਗੱਲਾਂ ਦੇ ਬਾਰੇ। ਸਭ ਤੋਂ ਪਹਿਲਾਂ ਤੁਸੀਂ ਇਹ ਗੱਲ ਚੇਤੇ ਰੱਖਣੀ ਹੈ ਕਿ ਕਈ ਵਾਰ ਅਸੀਂ ਗੱਲਾਂ ਵੱਡੀਆਂ ਕਰ ਜਾਂਦੇ ਹਾਂ ਤੇ ਸਾਡਾ ਕਰਮ ਜ਼ੀਰੋ ਹੁੰਦਾ ਹੈ। ਜਾਂ ਉਦਾਹਰਣ ਵਜੋਂ ਸਮਝ ਲਵੋ ਕਿ ਇੱਕ ਮਿਸਾਲ ਹੀ, ਕੋਈ ਬੰਦਾ ਬਹੁਤ ਵੱਡੀਆਂ ਗੱਲਾਂ ਕਰਦਾ ਹੋਵੇ, ਗੱਲਾਂ ਤਾਂ ਉਸ ਦੀਆਂ ਵੱਡੀਆਂ ਹੋਣ ਪਰ ਕਰਮ ਉਸਦੇ ਜ਼ੀਰੋ ਹੋਣ, ਤੇ ਆਪਾਂ ਨੂੰ ਕਿੱਦਾਂ ਲੱਗੇਗਾ ਕਿ ਆਪਾਂ ਉਸ ਦਾ ਸਤਿਕਾਰ ਕਰੀਏ। ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਤੁਸੀਂ ਵੀ ਵੇਖਦੇ ਹੋਵੋਗੇ ਕਿ ਫੁਕਰੇ ਲੋਕ ਬਹੁਤ ਜ਼ਿਆਦਾ ਤੁਹਾਡੇ ਆਸ-ਪਾਸ ਹੋਣਗੇ, ਜਿਹੜੀਆਂ ਬਹੁਤ ਹੀ ਵੱਡੀਆਂ ਵੱਡੀਆਂ ਫੜਾਂ ਮਾਰਦੇ ਹੁੰਦੇ ਹਨ, ਪਰ ਜਦੋਂ ਕਰਮ ਕਰਨ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਪਿੱਛੇ ਹੋ ਕੇ ਖੜ੍ਹੇ ਹੋ ਜਾਂਦੇ ਹਨ। ਪਰ ਕਈ ਵਾਰ ਅਸੀਂ ਗੱਲਾਂ ਵੀ ਵੱਡੀਆਂ ਤਾਂ ਕਰ ਜਾਂਦੇ ਹਾਂ, ਅਸੀਂ ਆਹ ਕਰ ਦਿਆਂਗੇ, ਅਸੀਂ ਸਾਡਾ ਐਕਸ਼ਨ ਐਡਾ ਵੱਡਾ ਹੈ, ਕਰਮ ਜਿਹੜੇ ਹੁੰਦੇ ਹਨ ਉਹ ਜ਼ੀਰੋ ਹੁੰਦੇ ਹਨ। ਅਸੀਂ ਕਈ ਵਾਰ ਇਹੋ ਜਿਹੀਆਂ ਗੱਲਾਂ ਅਸੀਂ ਇੱਜ਼ਤ ਵਧਾਉਣ ਲਈ ਕਰਦੇ ਹਾਂ, ਪਰ ਇਸ ਦੇ ਨਾਲ ਸਾਡੀ ਇੱਜ਼ਤ ਘੱਟ ਜਾਂਦੀ ਹੈ। ਪਹਿਲੀ ਗੱਲ ਜਿਹੜੀ ਤੁਸੀਂ ਚੇਤੇ ਰੱਖਣੀ ਹੈ ਕਿ ਕਦੇ ਵੀ ਗੱਲਾਂ ਵੱਡੀਆਂ ਨਹੀਂ ਕਰਨੀਆਂ। ਜੇ ਗੱਲ ਵੱਡੀ ਕੀਤੀ ਹੈ ਤਾਂ ਉਸ ਨੂੰ ਨਿਭਾਉਣ ਦੀ ਔਕਾਤ ਵੀ ਬੰਦੇ ਦੀ ਹੋਣੀ ਚਾਹੀਦੀ ਹੈ।
ਕਈ ਬੰਦੇ ਗੱਲਾਂ ਵੱਡੀਆਂ ਕਰਦੇ ਹਨ, ਪਰ ਉਸ ਗੱਲ ਦੇ ਯੋਗ ਨਹੀਂ ਹੁੰਦੇ। ਬਾਣੀ ਦੇ ਬਚਨ ਗੱਲਾਂ ਦੇ ਯੋਗ ਨਹੀਂ ਮਿਲਦਾ। ਸਤਿਕਾਰ ਸਾਨੂੰ ਵੱਡੀਆਂ ਗੱਲਾਂ ਕਰਨ ਦੇ ਨਾਲ ਨਹੀਂ ਪ੍ਰਾਪਤ ਹੋਵੇਗਾ। ਤੇ ਗੁਰਬਾਣੀ ਵਿੱਚ ਲਿਖਿਆ ਹੈ ਕਿ ਪ੍ਰੀਤਮ ਕੈ ਦੇਸ ਕੈਸੇ ਬਾਤਨ ਸਹਿ ਜਾਈਏ। ਤਾਂ ਗੱਲਾਂ ਬਾਤਾਂ ਦੇ ਨਾਲ ਨਹੀਂ, ਕਰਮਾਂ ਦੇ ਨਾਲ ਬੰਦਾ ਜਿਹੜਾ ਹੈ ਉਹ ਅੱਗੇ ਵੱਧਦਾ ਹੈ ਤੇ ਉਹਦੀ ਇੱਜ਼ਤ ਵੀ ਫਿਰ ਲੋਕ ਕਰਦੇ ਹਨ। ਲੋਕ ਵੀ ਇਹਦੀਆਂ ਗੱਲਾਂ ਨੂੰ ਸਹੀ ਸਮਝਦੇ ਹਨ, ਤਾਂ ਹੀ ਇਸ ਦਾ ਸਤਿਕਾਰ ਕਰਦੇ ਹਨ। ਜੇਕਰ ਇੱਜ਼ਤ ਵਧਾਉਣੀ ਹੈ ਤਾਂ ਆਸ-ਪਾਸ ਰਿਸ਼ਤੇਦਾਰਾਂ ਦੋਸਤਾਂ ਦੇ ਵਿੱਚ ਤੁਸੀਂ ਉਡੀਕ ਕੇ ਹੀ ਗੱਲ ਕਰੋ। ਤੁਸੀਂ ਆਪਣੇ ਆਸ-ਪਾਸ ਦੇ ਰਿਸ਼ਤੇਦਾਰ ਦੋਸਤਾਂ ਦੇ ਵਿੱਚ ਓਨੀ ਹੀ ਗੱਲ ਕਰੋ ਜਿੰਨੀ ਕੁ ਤੁਸੀਂ ਨਿਭਾ ਸਕਦੇ ਹੋ। ਇਹ ਨਾ ਹੋਵੇ ਕਿ ਆਪਾਂ ਜਿਹੜੀ ਗੱਲ ਕਹਿ ਦਿੱਤੀ ਉਹ ਗੱਲ ਜ਼ਿਆਦਾ ਹੀ ਵੱਡੀ ਕਹਿ ਦਿੱਤੀ ਹੋਵੇ ਤੇ ਜਦ ਉਹ ਕਰਨੀ ਪੈ ਜਾਵੇ ਤਾਂ ਅਸੀਂ ਫੜ ਹੀ ਮਾਰੀ ਹੋਵੇ ਤੇ ਕਰਨ ਦੇ ਸਮੇਂ ਅਸੀਂ ਪਿੱਛੇ ਹੋ ਜਾਈਏ। ਜ਼ਿੰਦਗੀ ਦੇ ਵਿੱਚ ਕਦੇ ਵੀ ਫੜ ਨਹੀਂ ਮਾਰਨੀ ਚਾਹੀਦੀ। ਫੜਾਂ ਮਾਰਨ ਵਾਲਾ ਵਿਅਕਤੀ ਬਹੁਤ ਹੀ ਮਾੜਾ ਦਿਸਦਾ ਹੈ ਲੋਕਾਂ ਦੀਆਂ ਨਜ਼ਰਾਂ ਵਿੱਚ। ਉਸਦੇ ਲੋਕ ਵਿਰੋਧੀ ਹੋ ਜਾਂਦੇ ਹਨ, ਉਸਦੀ ਇੱਜ਼ਤ ਨਹੀਂ ਵੱਧਦੀ, ਉਹਦਾ ਮਜ਼ਾਕ ਵੀ ਬਣਾ ਦਿੰਦੇ ਹਨ। ਇਹ ਸਭ ਤੋਂ ਪਹਿਲੀ ਚੀਜ਼ ਤੁਸੀਂ ਨੋਟ ਕਰ ਲੈਣੀ ਹੈ। ਇੱਦਾਂ ਹੀ ਇੱਕ ਵਾਰ ਰਤਨ ਟਾਟਾ ਨੂੰ ਇੰਟਰਵਿਊ ਦੇ ਵਿੱਚ ਪੁੱਛਿਆ ਗਿਆ ਸੀ ਕਿ ਅੰਬਾਨੀ ਦੇ ਵਾਂਗ ਦੁਨੀਆ ਦਾ ਸਭ ਤੋਂ ਅਮੀਰ ਬੰਦਿਆਂ ਦੇ ਵਿੱਚ ਤੁਹਾਡਾ ਨਾਮ ਕਾਹਤੋਂ ਨਹੀਂ ਆਉਂਦਾ, ਤੁਹਾਡਾ ਨਾਮ ਤਾਂ ਬੜਾ ਹੀ ਪਿੱਛੇ ਰਹਿ ਜਾਂਦਾ ਹੈ। ਫਿਰ ਉਹਨਾਂ ਨੇ ਜਵਾਬ ਬੜਾ ਸੋਹਣਾ ਦਿੱਤਾ ਸੀ। ਕਹਿੰਦੇ ਵੇਖੋ ਜੀ, ਜਿਹੜਾ ਅੰਬਾਨੀ ਹੈ ਉਹ ਬਿਜ਼ਨਸਮੈਨ ਹੈ ਤੇ ਸਾਡਾ ਕੰਮ ਇੰਡਸਟਰੀ ਏਰੀਆ ਦੇ ਨਾਲ ਸੰਬੰਧਿਤ ਹੈ। ਅਸੀਂ ਲੋਕਾਂ ਨੂੰ ਅੱਖਾਂ ਦਾ ਕੰਮ ਵੀ ਦੇਣਾ ਹੈ ਤੇ ਅਸੀਂ ਸਾਰੀਆਂ ਚੀਜ਼ਾਂ ਸੋਚ ਕੇ ਚੱਲਣੀਆਂ ਹਨ। ਇੱਕ ਚੰਗੀ ਸੁਸਾਇਟੀ ਹੈ, ਉਹਦਾ ਨਿਰਮਾਣ ਕਰਨਾ ਹੈ। ਇਹਨਾਂ ਨੇ ਕਈ ਵਾਰ ਕਿਹਾ ਹੈ ਕਿ 4.5 ਲੱਖ ਬੰਦਿਆਂ ਨੂੰ ਵੀ ਕੰਮ ਦਿੱਤਾ ਹੈ। ਟਾਟਾ ਨੇ 1500 ਕਰੋੜ ਦਾ ਦਾਨ ਵੀ ਦਿੱਤਾ ਹੈ। ਇਹਨਾਂ ਨੇ ਡੋਨੇਸ਼ਨ ਵੀ ਕੀਤਾ ਹੈ। ਤੇ ਕਹਿਣ ਦਾ ਭਾਵ ਹੈ ਕਿ ਜੇ ਰਤਨ ਟਾਟਾ ਗੱਲਾਂ ਕਰਦੇ ਤਾਂ ਦਾਨ ਨਾ ਦਿੰਦੇ, ਕੁਝ ਕਰਦੇ ਨਾ, ਲੋਕਾਂ ਨੂੰ ਕੰਮ ਨਾ ਦਿੰਦੇ, ਫਿਰ ਕੀ ਉਹਨਾਂ ਦਾ ਸਤਿਕਾਰ ਹੋ ਸਕਦਾ ਸੀ? ਜੇ ਇਹੀ ਚੀਜ਼ ਕੋਈ ਹੋਰ ਬੰਦਾ ਕਹੇ ਤੇ ਕਰੇ ਨਾ, ਉਸ ਦਾ ਸਤਿਕਾਰ ਬਿਲਕੁਲ ਵੀ ਨਹੀਂ ਹੋ ਸਕਦਾ। ਇਸ ਕਰਕੇ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਸਤਿਕਾਰ ਉਸ ਬੰਦੇ ਦਾ ਹੁੰਦਾ ਹੈ ਜਿਹੜਾ ਬੰਦਾ ਅਮੀਰ ਹੋਣ ਦੇ ਨਾਲ ਨਾਲ ਉਸਦਾ ਦਿਲ ਤੇ ਮਨ ਸੁੱਚਾ ਹੋਵੇ, ਉਸਦੀ ਆਪਣੀ ਕੋਈ ਰਿਸਪੈਕਟ ਹੋਵੇ, ਪਰ ਉਸਦਾ ਸਤਿਕਾਰ ਵੱਧ ਚੁੱਕਾ ਹੋਵੇ। ਹਮੇਸ਼ਾ ਸਤਿਕਾਰ ਪੈਸੇ ਦੇ ਨਾਲ ਨਹੀਂ ਹੁੰਦਾ, ਗੱਲ ਓਨੀ ਹੀ ਕਰਨੀ ਚਾਹੀਦੀ ਹੈ ਜਿੰਨੀ ਕੁ ਸਾਡੀ ਔਕਾਤ ਹੋਵੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਦੂਜੀ ਗੱਲ ਦੇ ਬਾਰੇ। ਦੂਜੀ ਗੱਲ ਕਿਹੜੀ ਹੈ ਜੀ? ਇਹ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਗਲਤੀ ਨਹੀਂ ਮੰਨਦੇ। ਸਾਡੇ ਕੋਲੋਂ ਗਲਤੀ ਤਾਂ ਹੋ ਜਾਂਦੀ ਹੈ, ਪਰ ਵੇਖੋ ਜੀ, ਗਲਤੀ ਮੰਨਣਾ ਕੋਈ ਬੁਰੀ ਗੱਲ ਨਹੀਂ ਹੈ। ਜਦੋਂ ਸਾਡੇ ਤੋਂ ਗਲਤੀ ਹੋਈ ਹੈ ਤੇ ਅਸੀਂ ਗਲਤੀ ਮੰਨ ਲਈ, ਚੰਗੀ ਗੱਲ ਹੈ, ਪਰ ਤਿੰਨ ਥਾਵਾਂ ਤੇ ਕਦੇ ਆਪ ਦੀ ਗਲਤੀ ਨਹੀਂ ਮੰਨਣੀ। ਤੁਸੀਂ ਇਹ ਤੇ ਗੱਲ ਦਾ ਬਿਲਕੁਲ ਹੀ ਧਿਆਨ ਰੱਖਣਾ ਹੈ। ਤਿੰਨ ਗੱਲਾਂ ਤਾਂ ਦੂਜੀ ਗੱਲ ਮੈਂ ਸਟੈਪ ਕਹਿ ਰਹੀ ਹਾਂ ਕਿ ਮਾਫੀ ਕਿੱਥੇ ਮੰਗਣੀ ਹੈ ਤੇ ਕਿੱਥੇ ਨਹੀਂ। ਚੇਤੇ ਰੱਖਿਓ, ਜਿੱਥੇ ਗਲਤੀ ਹੈ ਉੱਥੇ ਮਾਫੀ ਮੰਗ ਲਓ, ਪਰ ਜਿੱਥੇ ਤੁਹਾਡੀ ਗਲਤੀ ਨਹੀਂ ਹੈ ਉੱਥੇ ਤੁਹਾਨੂੰ ਕਦੇ ਵੀ ਮਾਫੀ ਨਹੀਂ ਮੰਗਣੀ ਚਾਹੀਦੀ। ਕਿਸੇ ਅੱਗੇ ਭੋਲੇ ਜਿਹੇ ਬਣ ਕੇ ਹਰ ਗੱਲ ਤੇ ਮਾਫੀ ਨਾ ਮੰਗਣ ਲੱਗ ਜਾਇਆ ਕਰੋ। ਹਰ ਗੱਲ ਤੇ ਕਿਸੇ ਨੂੰ ਸੌਰੀ ਕਹਿੰਦੇ ਹੀ ਬੰਦੇ ਦੀ ਇੱਜ਼ਤ ਘਟ ਜਾਂਦੀ ਹੈ। ਕਈ ਲੋਕ ਇੱਦਾਂ ਦੇ ਹੁੰਦੇ ਹਨ ਕਿ ਦੂਜਿਆਂ ਨੂੰ ਖੁਸ਼ ਕਰਨ ਦੇ ਵਿੱਚ ਹੀ ਲੱਗੇ ਰਹਿੰਦੇ ਹਨ। ਉਹ ਬੰਦੇ ਕਹਿ ਦਿੰਦੇ ਹਨ ਕਿ ਕਿੰਨਾ ਕਮਜ਼ੋਰ ਬੰਦਾ ਹੈ, ਗੱਲ-ਗੱਲ ਤੇ ਮਾਫੀ ਮੰਗ ਲੈਂਦਾ ਹੈ। ਇਹੋ ਜਿਹੇ ਬੰਦੇ ਦੀ ਫਿਰ ਇੱਜ਼ਤ ਨਹੀਂ ਰਹਿੰਦੀ ਜਿਹੜਾ ਗੱਲ-ਗੱਲ ਤੇ ਕਿਸੇ ਨੂੰ ਸੌਰੀ ਕਹਿੰਦਾ ਹੈ। ਕੋਈ ਗਲਤੀ ਹੋਈ ਉਦੋਂ ਮਾਫੀ ਮੰਗ ਲਓ, ਮੰਗਣੀ ਠੀਕ ਵੀ ਹੈ, ਵਾਜਬ ਵੀ ਹੈ, ਪਰ ਇਸ ਤਰ੍ਹਾਂ ਬਿਨਾਂ ਗੱਲ ਤੇ ਕਿਸੇ ਨੂੰ ਖੁਸ਼ ਕਰਨ ਲਈ ਮਾਫੀ ਨਾ ਮੰਗਿਆ ਕਰੋ। ਇਸ ਨਾਲ ਵੀ ਤੁਹਾਡੀ ਇੱਜ਼ਤ ਘਟਦੀ ਹੈ। ਤੁਸੀਂ ਆਪਣਾ ਸੈਲਫ ਕੰਟਰੋਲ ਆਪਣੇ ਤੇ ਬਣਾ ਕੇ ਰੱਖਣਾ ਹੈ ਤੇ ਆਪਣੇ ਹੱਥ ਵਿੱਚ ਆਪਣੀ ਇੱਜ਼ਤ ਨੂੰ ਸਮਝਣਾ ਹੈ। ਕਿਸੇ ਦੇ ਅੱਗੇ ਤਰਲੇ ਕਰਨ ਦੇ ਨਾਲ ਇੱਜ਼ਤ ਕਦੇ ਵੀ ਪ੍ਰਾਪਤ ਨਹੀਂ ਹੁੰਦੀ। ਆਪਣੇ ਆਪ ਤੇ ਸਟੈਂਡ ਲੈਣਾ ਹੈ। ਆਪਣੇ ਲੋਕ ਨਾ ਤਾਂ ਸਟੈਂਡ ਲੈਂਦੇ ਹਨ ਤੇ ਨਾ ਹੀ ਕਾਰੋਬਾਰ ਦੇ ਵਿੱਚ ਹੁੰਦੀਆਂ ਹੋਈਆਂ ਛੋਟੀਆਂ-ਛੋਟੀਆਂ ਗੱਲਾਂ ਤੇ ਮਾਫੀ ਮੰਗਣ ਲੱਗ ਜਾਂਦੇ ਹਨ। ਇਹੋ ਜਿਹੀ ਗੱਲ ਬਿਲਕੁਲ ਵੀ ਨਹੀਂ ਕਰਨੀ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਇੱਜ਼ਤ ਵਧੇਗੀ ਨਹੀਂ, ਬਲਕਿ ਘਟ ਜਾਵੇਗੀ। ਹਰ ਵੇਲੇ ਤੁਸੀਂ ਆਪਣੇ ਐਟੀਟਿਊਡ ਨੂੰ ਬਿਲਕੁਲ ਨਿਮਰਤਾ ਸਹਿਤ ਹੀ ਰੱਖਣਾ ਹੈ, ਭਾਵ ਕਿ ਸੁਭਾਅ ਨੂੰ ਸਹੀ ਤਰੀਕੇ ਦੇ ਨਾਲ ਰੱਖਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਵੀ ਤੁਹਾਡਾ ਸਤਿਕਾਰ ਵੱਧ ਜਾਵੇਗਾ। ਕਈ ਲੋਕ ਕਹਿ ਦਿੰਦੇ ਹਨ ਕਿ ਉਹ ਬੰਦਾ ਸਟੈਂਡ ਲੈ ਗਿਆ ਸੀਗਾ, ਉਹਦਾ ਭਾਈ ਸਤਿਕਾਰ ਕਰੋ, ਇਹ ਤਾਂ ਸਟੈਂਡ ਹੀ ਨਹੀਂ ਕੋਈ ਗੱਲ ਗਲਤ ਹੈ। ਗੱਲ-ਗੱਲ ਤੇ ਸੌਰੀ ਕਹੀ ਜਾਣਾ, ਮਾਫੀ ਮੰਗੀ ਜਾਣੀ, ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਇੱਜ਼ਤ ਘਟ ਜਾਵੇਗੀ। ਤੀਜੀ ਗੱਲ ਹੈ ਜੀ ਕਿ ਜਦੋਂ ਵੀ ਪਰਮਾਤਮਾ ਜੀ ਤੁਹਾਨੂੰ ਕੋਈ ਦਾਤ ਦਿੰਦੇ ਹਨ, ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਤਰੱਕੀ ਮਿਲ ਜਾਂਦੀ ਹੈ, ਤਾਂ ਹਮੇਸ਼ਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਸਿੱਖ ਲੈਣਾ ਚਾਹੀਦਾ ਹੈ। ਕਦੇ ਵੀ ਸ਼ਰਮ ਨਹੀਂ ਕਰਨੀ ਚਾਹੀਦੀ। ਹਮੇਸ਼ਾ ਇਹੀ ਕਹਿਣਾ ਚਾਹੀਦਾ ਹੈ ਕਿ ਸਭ ਕੁਝ ਪਰਮਾਤਮਾ ਜੀ ਤੁਸੀਂ ਦਿੱਤਾ ਹੈ। ਕਦੇ ਵੀ ਆਪਣੇ ਦਿਮਾਗ ਵਿੱਚ ਇਹ ਗੱਲ ਨਹੀਂ ਲੈ ਕੇ ਆਉਣੀ ਚਾਹੀਦੀ ਕਿ ਮੇਰੀ ਆਪਣੀ ਮਿਹਨਤ ਸੀ, ਮੈਂ ਆਪਣੀ ਮਿਹਨਤ ਦੇ ਨਾਲ ਹੀ ਅੱਗੇ ਵਧਿਆ ਹਾਂ। ਇਸ ਕਰਕੇ ਤੁਸੀਂ ਸਭ ਤੋਂ ਪਹਿਲਾਂ ਆਪਣੀ ਜਿਹੜੀ ਅਹਿਮੀਅਤ ਹੈ ਉਸ ਨੂੰ ਸਭ ਤੋਂ ਉੱਪਰ ਰੱਖਣਾ ਹੈ। ਆਪਣੇ ਟੀਚੇ ਤੇ ਪਹੁੰਚਣ ਦੀ ਸਭ ਤੋਂ ਪਹਿਲਾਂ ਸਮਾਂ ਦੇਣਾ ਹੈ, ਆਪਣੀ ਇੱਜ਼ਤ ਕਰਨੀ ਹੈ, ਫਿਰ ਹੀ ਤੁਹਾਡੀ ਕੋਈ ਇੱਜ਼ਤ ਕਰੇਗਾ। ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਤੁਹਾਡਾ ਪ੍ਰਮੁੱਖ ਕੰਮ ਹੈ, ਜ਼ਰੂਰੀ ਕੰਮ ਹੈ, ਉਸ ਨੂੰ ਹੀ ਕਰਨਾ ਹੈ। ਉਹ ਛੱਡ ਕੇ ਦੂਜਿਆਂ ਦੇ ਮਗਰ ਨਹੀਂ ਭੱਜਣਾ ਕਿ ਦੂਜਿਆਂ ਦੇ ਕੋਲੋਂ ਸ਼ਾਇਦ ਮੈਨੂੰ ਇੱਜ਼ਤ ਪ੍ਰਾਪਤ ਹੋ ਜਾਵੇਗੀ। ਦੂਜਿਆਂ ਲਈ ਵੀ ਹਾਜ਼ਰ ਹੋਣਾ ਲਾਜ਼ਮੀ ਹੈ, ਪਰ ਸਭ ਤੋਂ ਪਹਿਲਾਂ ਜਿਹੜੀ ਆਪਣੀ ਪ੍ਰਾਇਓਰਟੀ ਹੈ, ਆਪਣੇ ਕੰਮ ਨੂੰ ਤੁਸੀਂ ਆਪ ਹੀ ਦੇਣੀ ਹੈ। ਦੂਜਿਆਂ ਦੇ ਲਈ ਆਪਣਾ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ।
ਜਿਹੜੀ ਚੀਜ਼ ਦੀ ਡਿਮਾਂਡ ਜਦੋਂ ਵੱਧਦੀ ਹੈ, ਉਦੋਂ ਹੀ ਉਸ ਦੀ ਸਪਲਾਈ ਹੁੰਦੀ ਹੈ। ਆਪ ਦੀ ਕੀਮਤ ਤੁਸੀਂ ਆਪ ਵਧਾਉਣੀ ਹੈ। ਜਦੋਂ ਵੀ ਕਿਸੇ ਨੇ ਇੱਕ ਆਵਾਜ਼ ਮਾਰੀ, ਤੁਸੀਂ ਉਸੇ ਵੇਲੇ ਹੀ ਹਾਜ਼ਰ ਹੋਣਾ ਸ਼ੁਰੂ ਕਰ ਦਿੰਦੇ ਹੋ। ਇੰਨੀ ਵੀ ਆਪਣੇ ਆਪ ਦੀ ਤੁਸੀਂ ਕੀਮਤ ਘਟਾ ਲੈਂਦੇ ਹੋ ਕਿ ਉਸਨੇ ਮੈਨੂੰ ਆਵਾਜ਼ ਕੀ ਦੇ ਦਿੱਤੀ, ਮੇਰਾ ਤਾਂ ਹੁਣੇ ਹੀ ਉੱਥੇ ਪਹੁੰਚਣਾ ਲਾਜ਼ਮੀ ਹੈ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਆਪਣੀ ਥੋੜ੍ਹੀ ਜਿਹੀ ਇੱਜ਼ਤ ਬਣਾ ਕੇ ਰੱਖਣੀ ਚਾਹੀਦੀ ਹੈ, ਥੋੜ੍ਹੀ ਜਿਹੀ ਅਣਖ ਨੂੰ ਬਚਾ ਕੇ ਰੱਖਣਾ ਚਾਹੀਦਾ ਹੈ ਕਿ ਮੇਰੇ ਕੋਲ ਵੀ ਸਮਾਂ ਲੱਗ ਸਕਦਾ ਹੈ। ਅਗਲੇ ਵਿੱਚ ਵੀ ਵੇਖੋ ਕਿ ਉਸਦੇ ਵਿੱਚ ਵੀ ਤੁਹਾਨੂੰ ਸਹਿਣ ਦੀ ਸਹਿਣਸ਼ੀਲਤਾ ਹੈ ਜਾਂ ਨਹੀਂ। ਕਿਸੇ ਦੀ ਮਦਦ ਹਰ ਵੇਲੇ, ਕਿਸੇ ਗਰੀਬ ਦੀ ਮਦਦ ਕਰਨ ਦੇ ਲਈ ਸਭ ਤੋਂ ਅੱਗੇ ਖੜ੍ਹੇ ਹੋਣਾ ਚਾਹੀਦਾ ਹੈ। ਜੇਕਰ ਕਿਸੇ ਨੂੰ ਦਵਾਈ ਦੀ ਜ਼ਰੂਰਤ ਹੈ, ਉਸ ਨੂੰ ਦਵਾਈ ਲੈ ਕੇ ਦੇ ਦਿਓ। ਜੇਕਰ ਕਿਸੇ ਗਰੀਬ ਦਾ ਬੱਚਾ ਪੜ੍ਹਨਾ ਚਾਹੁੰਦਾ ਹੈ, ਉਸ ਨੂੰ ਕਿਤਾਬਾਂ ਲੈ ਦਿਓ ਜਾਂ ਉਸਦੇ ਸਕੂਲ ਦੀ ਫੀਸ ਪੇ ਕਰ ਦੇਣੀ ਚਾਹੀਦੀ ਹੈ। ਜੇਕਰ ਕੋਈ ਗਰੀਬ ਭੁੱਖਾ ਸੌਂਦਾ ਹੈ ਤਾਂ ਉਸਦੇ ਘਰ ਵਿੱਚ ਅੰਨ ਸੁੱਟ ਦੇਣਾ ਚਾਹੀਦਾ ਹੈ, ਤਾਂ ਉਸਦੇ ਘਰ ਵਿੱਚ ਅੰਨ ਦੇ ਕੇ ਆ ਜਾਣਾ ਚਾਹੀਦਾ ਹੈ, ਜਿਸ ਦੇ ਨਾਲ ਤੁਹਾਨੂੰ ਉਸ ਦੀਆਂ ਅਸੀਸਾਂ ਵੀ ਮਿਲ ਜਾਣਗੀਆਂ ਤੇ ਤੁਹਾਨੂੰ ਸਮਾਜ ਵੱਲੋਂ ਇੱਜ਼ਤ ਵੀ ਬਖਸ਼ੀ ਜਾਵੇਗੀ। ਛੋਟੀਆਂ-ਛੋਟੀਆਂ ਇਹੋ ਜਿਹੀਆਂ ਗੱਲਾਂ ਦਾ ਤੁਹਾਨੂੰ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਜੇਕਰ ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਜਿਹੜੇ ਲੋਕ ਸ਼ਬਦ ਯੂਜ਼ ਕਰਦੇ ਹਨ, ਜੇਕਰ ਤੁਸੀਂ ਉਹ ਸ਼ਬਦਾਂ ਨੂੰ ਚੰਗਾ ਮਹਿਸੂਸ ਕਰਦੇ ਹੋ ਤੇ ਜਿਹੜੇ ਸ਼ਬਦ ਤੁਸੀਂ ਕਿਸੇ ਦੇ ਲਈ ਇਸਤੇਮਾਲ ਕਰਦੇ ਹੋ ਉਹ ਦੂਜਿਆਂ ਨੂੰ ਵੀ ਪਸੰਦ ਆਉਣ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਵੀ ਇੱਜ਼ਤ ਵੱਧ ਜਾਵੇਗੀ। ਮਨੋਵਿਗਿਆਨਿਕ ਕਹਿੰਦੇ ਹਨ ਕਿ ਜਿਹੜਾ ਬੰਦਾ ਜਦੋਂ ਕਿਸੇ ਨੂੰ ਚੰਗੀ ਤਰ੍ਹਾਂ ਆਪਾ ਸੁਣਦਾ ਹੈ ਤਾਂ ਉਸ ਦੀ ਇੱਜ਼ਤ ਵੱਧਦੀ ਹੈ। ਅਗਲਾ ਕਹਿੰਦਾ ਹੈ, ਇਸ ਨੂੰ ਸੁਣਨਾ ਕਿੰਨਾ ਚੰਗਾ ਲੱਗ ਜਾਂਦਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਕੋਈ ਸਿਆਣਾ ਗੱਲ ਕਰ ਰਿਹਾ ਹੋਵੇ ਤਾਂ ਉਸ ਦੀ ਗੱਲ ਵਿੱਚੇ ਹੀ ਕੱਟ ਦੇਣੀ, ਇਹ ਗੱਲ ਵੀ ਸਭ ਤੋਂ ਵੱਡੀ ਹੁੰਦੀ ਹੈ ਸਾਡੀ ਇੱਜ਼ਤ ਘਟਣ ਦੀ। ਜੇਕਰ ਅਸੀਂ ਉਸ ਦੀ ਗੱਲ ਸਾਰੀ ਹੀ ਸੁਣ ਕੇ ਉਸ ਤੋਂ ਬਾਅਦ ਆਪਣਾ ਜਵਾਬ ਦੇਵਾਂਗੇ ਜਾਂ ਆਪਣੀ ਰਾਏ ਪੇਸ਼ ਕਰਦੇ ਹਾਂ ਤਾਂ ਉਸ ਦੇ ਨਾਲ ਸਾਡੀ ਇੱਜ਼ਤ ਦੁੱਗਣੀ ਹੋ ਜਾਵੇਗੀ, ਕਿਉਂਕਿ ਇਹ ਗੱਲ ਕਿਸੇ ਨੂੰ ਵੀ ਪਸੰਦ ਨਹੀਂ ਆਉਂਦੀ ਜਦ ਅਸੀਂ ਵਿੱਚੇ ਹੀ ਗੱਲ ਕੱਟ ਦਿੰਦੇ ਹਾਂ, ਉਹਨੂੰ ਕਿਵੇਂ ਚੰਗਾ ਲੱਗੇਗਾ। ਤਾਂ ਇਸ ਤਰ੍ਹਾਂ ਤੁਸੀਂ ਲੋਕਾਂ ਦੇ ਨਾਲ ਇਹੋ ਜਿਹਾ ਵਰਤਾਓ ਬਿਲਕੁਲ ਵੀ ਨਹੀਂ ਕਰਨਾ। ਫਿਰ ਉਹੀ ਤੁਹਾਡੇ ਨਾਲ ਤੁਹਾਡੇ ਵੱਲੋਂ ਹੀ ਵੇਖ ਕੇ ਸਿੱਖਣਗੇ, ਤੁਹਾਨੂੰ ਵੀ ਫਿਰ ਇੰਨੀ ਕੁ ਹੀ ਇੱਜ਼ਤ ਦੇਣਗੇ ਜਿੰਨੀ ਕੁ ਤੁਸੀਂ ਕਿਸੇ ਨੂੰ ਦੇਣੀ ਹੈ। ਇਸ ਲਈ ਤੁਸੀਂ ਆਪਣੀ ਇੱਜ਼ਤ ਆਪ ਵਧਾਉਣੀ ਹੈ। ਸਾਡੀ ਗੱਲ ਵਿੱਚੋਂ ਹੀ ਕੋਈ ਕੱਟ ਦੇਵੇ, ਆਪਾਂ ਉਸ ਨੂੰ ਮਾਰਨ ਮਰਾਉਣ ਤੱਕ ਤਿਆਰ ਹੋ ਜਾਂਦੇ ਹਾਂ। ਇਸ ਲਈ ਇਹ ਗਲਤੀ ਤੁਸੀਂ ਕਦੇ ਭੁੱਲ ਕੇ ਵੀ ਨਹੀਂ ਕਰਨੀ। ਅਗਲੀ ਗੱਲ ਸਾਧ ਸੰਗਤ ਜੀ ਇਹ ਹੈ ਕਿ ਜਦੋਂ ਵੀ ਅਸੀਂ ਗੁਰੂ ਘਰ ਦੇ ਵਿੱਚ ਕੋਈ ਸੇਵਾ ਕਰਵਾਉਂਦੇ ਹਾਂ ਤਾਂ ਵਾਰ-ਵਾਰ ਲੋਕਾਂ ਦੇ ਵਿੱਚ ਇਹ ਨਹੀਂ ਜਤਾਉਣਾ ਚਾਹੀਦਾ ਕਿ ਮੈਂ ਗੁਰੂ ਘਰ ਵਿੱਚ ਇੰਨੀ ਸੇਵਾ ਦਿੰਦਾ ਹਾਂ, ਮੈਂ ਇੰਨੇ ਪੈਸੇ ਦਿੰਦਾ ਹਾਂ, ਮੈਂ ਇਸ ਚੀਜ਼ ਦੀ ਸੇਵਾ ਨਿਭਾਈ ਹੈ, ਸਭ ਤੋਂ ਜ਼ਿਆਦਾ ਤਾਂ ਧਨ ਮੇਰੇ ਘਰੋਂ ਹੀ ਆਉਂਦਾ ਹੈ, ਸਭ ਤੋਂ ਜ਼ਿਆਦਾ ਅੰਨਦਾਨ ਮੇਰੇ ਘਰੋਂ ਆਉਂਦਾ ਹੈ। ਇਹ ਗੱਲਾਂ ਬਿਲਕੁਲ ਵੀ ਨਹੀਂ ਕਰਨੀਆਂ ਚਾਹੀਦੀਆਂ। ਜਿੰਨਾ ਹੀ ਤੁਸੀਂ ਨਿਮਰਤਾ ਸਾਹਿਤ ਹੋ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਦਾਨ ਕਰੋਗੇ, ਓਨੀ ਹੀ ਤੁਹਾਡੀ ਇੱਜ਼ਤ ਦੁੱਗਣੀ ਹੋ ਜਾਵੇਗੀ। ਪਰ ਜੇ ਤੁਸੀਂ ਸੁਣਾ ਕੇ ਅੰਨਦਾਨ ਕਰੋਗੇ ਤਾਂ ਵੇਖ ਲੈਣਾ ਕਿ ਉਸ ਤੋਂ ਜ਼ਿਆਦਾ ਦੁੱਗਣੀ ਤੁਹਾਡੀ ਇੱਜ਼ਤ ਘਟ ਜਾਵੇਗੀ। ਇਸ ਲਈ ਤੁਸੀਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ। ਕਈ ਵਾਰ ਸਾਡੀ ਜ਼ਿੰਦਗੀ ਵਿੱਚ ਸਾਨੂੰ ਇਹੋ ਜਿਹੇ ਫੈਸਲੇ ਲੈਣੇ ਪੈਂਦੇ ਹਨ ਕਿ ਦੂਜਿਆਂ ਨੂੰ ਪਿੱਛੇ ਸੁੱਟਣਾ ਪੈਂਦਾ ਹੈ ਆਪਣੀ ਜ਼ਿੰਦਗੀ ਨੂੰ ਬਣਾਉਣ ਲਈ। ਉਦੋਂ ਕੁਝ ਲੋਕ ਸਾਡੇ ਨਾਲ ਨਫ਼ਰਤ ਕਰਦੇ ਹਨ, ਸਾਡੇ ਤੋਂ ਪਿੱਛੇ ਹਟ ਜਾਂਦੇ ਹਨ। ਪਰ ਜ਼ਿੰਦਗੀ ਵਿੱਚ ਜਦੋਂ ਐਸਾ ਫੈਸਲਾ ਲੈਣਾ ਹੋਵੇ ਜਿਹਦੇ ਨਾਲ ਸਾਡੀ ਚੜ੍ਹਦੀ ਕਲਾ ਹੁੰਦੀ ਹੋਵੇ, ਉਦੋਂ ਲੋਕ ਕੀ ਸੋਚਦੇ ਹਨ, ਇਹਨਾਂ ਗੱਲਾਂ ਨੂੰ ਪਿੱਛੇ ਹਟਾ ਦੇਣਾ ਚਾਹੀਦਾ ਹੈ। ਤੁਸੀਂ ਉਸ ਮੰਜ਼ਿਲ ਨੂੰ ਹਾਸਿਲ ਕਰ ਲਓ ਜਿਸ 'ਤੇ ਤੁਹਾਨੂੰ ਪਤਾ ਹੋਵੇ ਕਿ ਤੁਹਾਡਾ ਕਬਜ਼ਾ ਹੋ ਜਾਵੇਗਾ। ਇਹੋ ਜਿਹਾ ਫੈਸਲਾ ਲਿਆ, ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਇੱਜ਼ਤ ਨਹੀਂ ਘਟੇਗੀ। ਜਿਹੜੀ ਪੈਸੇ ਦੀ ਇੱਜ਼ਤ ਕਰਦੇ ਹਨ, ਰੁਤਬਿਆਂ ਦੀ ਇੱਜ਼ਤ ਕਰਦੇ ਹਨ ਤੇ ਰੁਤਬਾ ਉਹ ਹਾਸਿਲ ਕਰਦਾ ਹੋਵੇ। ਜਿਹੜਾ ਬੰਦਾ ਆਪਣਾ ਫੋਕਸ, ਆਪਣਾ ਧਿਆਨ ਆਪਣੀ ਹੀ ਮੰਜ਼ਿਲ 'ਤੇ ਸਿਰਫ ਰੱਖਦਾ ਹੋਵੇ, ਇੱਧਰ ਉੱਧਰ ਦੀਆਂ ਗੱਲਾਂ ਨੂੰ ਨਾ ਸੁਣਦਾ ਹੋਵੇ, ਇਹੋ ਜਿਹੇ ਲੋਕ ਹਮੇਸ਼ਾ ਆਪਣੀ ਇੱਜ਼ਤ ਵਧਾ ਲੈਂਦੇ ਹਨ। ਸਾਧ ਸੰਗਤ ਜੀ, ਇਹੋ ਜਿਹੇ ਲੋਕ ਕਈ ਵਾਰ ਵੇਖਣ ਵਿੱਚ ਆਉਂਦੇ ਹਨ ਕਿ ਉਹ ਕਿਸੇ ਨੂੰ ਬਿਨਾਂ ਹੀ ਗੱਲ ਤੋਂ ਵੱਧ ਘੱਟ ਬੋਲ ਦਿੰਦੇ ਹਨ। ਇਹੋ ਜਿਹਾ ਕੰਮ ਕਦੇ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਚਾਰ ਸ਼ਬਦ ਮਾੜੇ ਬੋਲਾਂਗੇ, ਆਸ-ਪਾਸ ਦਾ ਜਿਹੜਾ ਵੀ ਕੋਈ ਹੋਰ ਖੜ੍ਹਾ ਹੋਵੇਗਾ ਤੁਹਾਡੀਆਂ ਗੱਲਾਂ ਨੂੰ ਸੁਣੇਗਾ, ਉਹ ਵੀ ਤੁਹਾਡੇ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦੇਵੇਗਾ, ਕਿਉਂਕਿ ਇਹ ਸਭ ਤੋਂ ਵੱਡੀ ਗਲਤੀ ਹੁੰਦੀ ਹੈ ਆਪਣੀ ਇੱਜ਼ਤ ਘਟਾਉਣ ਦੀ। ਅਖੀਰ ਵਿੱਚ ਆਪਾਂ ਕੀ ਕਰਨਾ ਹੈ ਜੀ, ਇਹ ਗੱਲ ਬਹੁਤ ਹੀ ਜ਼ਰੂਰੀ ਹੈ। ਇੱਥੇ ਮੈਂ ਤੁਹਾਨੂੰ ਇਹੀ ਕਹਾਂਗੀ, ਮਹਿੰਗੇ ਕੱਪੜੇ ਤੇ ਬ੍ਰਾਂਡਡ ਚੀਜ਼ਾਂ ਲੈ ਲਓ, ਪਰ ਜੇਕਰ ਤੁਹਾਡੀ ਔਕਾਤ ਹੈ ਫਿਰ ਹੀ ਇਹਨਾਂ ਨੂੰ ਪਹਿਨਣਾ ਚਾਹੀਦਾ ਹੈ। ਜੇਕਰ ਸਾਡੇ ਕੋਲ ਪੈਸੇ ਨਹੀਂ ਹਨ, ਫਿਰ ਵੀ ਸਾਡੇ ਸ਼ੌਂਕ ਵੱਡੇ ਹਨ, ਤਾਂ ਇਹ ਵੀ ਗੱਲ ਬਹੁਤ ਵੱਡੀ ਹੁੰਦੀ ਹੈ ਇੱਜ਼ਤ ਘਟਾਉਣ ਦੀ, ਕਿਉਂਕਿ ਫਿਰ ਅਸੀਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆ ਜਾਂਦੇ ਹਾਂ ਤੇ ਲੋਕੀ ਆਖ ਦਿੰਦੇ ਹਨ ਕਿ ਇਸ ਦੇ ਕੋਲ ਧੇਲਾ ਨਹੀਂ ਤੇ ਇਹ ਕੱਪੜਿਆਂ ਦਾ ਰੋਅਬ ਕਿਸ ਨੂੰ ਵਿਖਾਉਂਦਾ ਹੈ। ਪਹਿਲਾਂ ਆਪਣੇ ਆਤਮ ਵਿਸ਼ਵਾਸ ਨੂੰ ਵਧਾਓ, ਆਪਣੀ ਕਾਬਲੀਅਤ ਨੂੰ ਇੱਥੇ ਕੁ ਤੱਕ ਖੜ੍ਹਾ ਕਰ ਲਓ ਕਿ ਤੁਹਾਨੂੰ ਵੇਖਣ ਵਾਲਾ ਵੀ ਬੰਦਾ ਕਹੇ ਕਿ ਭਾਈ ਇਸ ਦੇ ਕੋਲ ਇੰਨੇ ਮਹਿੰਗੀਆਂ ਚੀਜ਼ਾਂ ਪਾਉਣ ਦੀ ਔਕਾਤ ਹੈ, ਇਸ ਲਈ ਹੀ ਇਹ ਇੰਨੇ ਜੋਗਾ ਹੋ ਚੁੱਕਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਵੀ ਫਿਰ ਤੁਹਾਡੀ ਇੱਜ਼ਤ ਸਮਾਜ ਦੇ ਵਿੱਚ ਦੁੱਗਣੀ ਹੋ ਜਾਵੇਗੀ। ਤੇ ਹਮੇਸ਼ਾ ਇਸ ਗੱਲ ਦਾ ਵੀ ਖਾਸ ਧਿਆਨ ਰੱਖੋ ਕਿ ਆਤਮ ਵਿਸ਼ਵਾਸ ਹੋਣ ਦੇ ਨਾਲ ਨਾਲ ਆਪਾਂ ਪਰਮਾਤਮਾ ਦੇ ਅੱਗੇ ਰੋਜ਼ ਅਰਦਾਸ ਵੀ ਕਰਨੀ ਹੈ ਕਿ ਪਰਮਾਤਮਾ ਜੀ, ਮੇਰਾ ਆਤਮ ਵਿਸ਼ਵਾਸ ਤੁਸੀਂ ਇੱਦਾਂ ਹੀ ਬਣਾ ਕੇ ਰੱਖੋ ਤੇ ਨਾਲ ਹੀ ਨਾਲ ਤੁਸੀਂ ਇੱਦਾਂ ਦੇ ਰਹੋ ਕਿ ਆਪਣੇ ਸਰੀਰ ਦੀ ਵੀ ਸਫਾਈ ਰੱਖੋ। ਜੇਕਰ ਤੁਸੀਂ ਆਪਣੇ ਸਰੀਰ ਦੀ ਸਫਾਈ ਰੱਖੋਗੇ, ਸੋਹਣਾ ਤੇ ਧੋਤਾ ਕੱਪੜਾ ਪਹਿਨੋਗੇ, ਤਾਂ ਤੁਹਾਡੀ ਇੱਜ਼ਤ ਦੁੱਗਣੀ ਹੋ ਜਾਵੇਗੀ। ਤੇ ਜੇਕਰ ਤੁਸੀਂ ਹਰ ਰੋਜ਼ ਗੁਰੂ ਘਰ ਜਾ ਕੇ ਨਮਸਕਾਰ ਕਰਕੇ, ਨਿਮਰਤਾ ਸਾਹਿਤ ਬੇਨਤੀਆਂ ਕਰਕੇ, ਨਿਮਰਤਾ ਸਾਹਿਤ ਅਰਦਾਸਾਂ ਕਰੋਗੇ, ਤਾਂ ਇਸ ਤਰ੍ਹਾਂ ਕਰਨ ਦੇ ਨਾਲ ਵੀ ਪਰਮਾਤਮਾ ਹਮੇਸ਼ਾ ਨੀਵਿਆਂ ਨੂੰ ਹੀ ਫਲ ਲਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।